ਇਸ ਵੇਲੇ ਆਪਾਂ ਸੁਜਾਨਪੁਰ ਤੋਂ ਮਲਿਕਪੁਰ ਨੂੰ ਜਾਂਦੇ ਲਿੰਕ ਰੋਡ ਦੇ ਉੱਪਰ ਮੌਜੂਦ ਹੈਗੇ ਆ। ਤੁਹਾਨੂੰ ਦੱਸ ਦਈਏ ਕਿ ਇਸ ਇਲਾਕੇ ਦੇ ਵਿੱਚ ਮੰਡੀ ਬੋਰਡ ਵੱਲੋਂ ਰੋਡ ਬਣਾਇਆ ਗਿਆ ਸੀਗਾ। ਰੋਡ ਬਹੁਤ ਵਧੀਆ ਬਣਿਆ, ਲੋਕਾਂ ਨੂੰ ਕਾਫੀ ਸਹੂਲਤ ਵੀ ਮਿਲਦੀ ਹੈ, ਪਰ ਇਸ ਇਲਾਕੇ ਦੇ ਵਿੱਚ ਪੁਲ ਨੰਬਰ ਤਿੰਨ ਤੋਂ ਲੈ ਕੇ ਤਾਂ ਮ- ਅ, ਮਲਕਪੁਰ ਤੱਕ ਤਿੰਨ ਨਾਲੇ ਪੈਂਦੇ ਨੇ। ਤਿੰਨਾਂ ਨਾਲਿਆਂ ਦੇ ਉੱਪਰ ਜਿਹੜੀ ਹੈ ਰੇਲਿੰਗ ਨਹੀਂ ਹੈਗੀ, ਜਿਸ ਕਰਕੇ ਹਾਦਸੇ ਹੋਣ ਦਾ ਖਤਰਾ ਬਣਿਆ ਰਹਿੰਦਾ। ਕਈ ਹਾਦਸੇ ਇਸ ਇਲਾਕੇ ਵਿੱਚ ਹੋਏ ਵੀ ਨੇ। ਤਸਵੀਰਾਂ ਦਿਖਾ ਰਿਹਾ ਤੁਹਾਨੂੰ, ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀ ਅ, ਪੁਲੀ ਹੈਗੀ ਹੈ ਨਾਲੇ ਦੀ, ਇਸ ਦੇ ਉੱਪਰ ਰੇਲਿੰਗ ਨਹੀਂ ਹੈਗੀ ਔਰ ਜਿਹੜਾ ਅ, ਨਾਲਾ ਹੈਗਾ ਘੱਟੋ ਘੱਟ ਅ, ਪ- ਪੱਚੀ ਤੋਂ ਪੱਚੀ ਫੁੱਟ ਜਿਹੜਾ ਆ ਨੀਵਾਂ ਹੈਗਾ। ਤਾਂ ਅ, ਅੱਗੇ ਧੁੰਦਾਂ ਦੇ ਦਿਨ ਆਉਣ ਵਾਲੇ ਆ ਤੇ ਲੋਕਾਂ ਦੀ ਇਹ ਮੰਗ ਹੈਗੀ ਹੈ ਕਿ ਇਸ ਇਲਾਕੇ ਦੇ ਵਿੱਚ ਕਈ ਗੱਡੀਆਂ ਨਿਕਲਦੀਆਂ ਨੇ। ਤਸਵੀਰਾਂ ਦਿਖਾ ਰਿਹਾ, ਕਾਫੀ ਟ੍ਰੈਫਿਕ ਇਸ ਰੋਡ ਤੇ ਹੈਗੀ ਹੈ। ਲੋਕ ਇਹ ਜਿਹੜਾ ਸ਼ਾਰਟਕਟ ਵੀ ਹੈਗਾ ਤਾਂ ਲੋਕ ਇਸ ਰਸਤੇ ਦਾ ਕਾਫੀ ਇਸਤੇਮਾਲ ਕਰਦੇ ਨੇ, ਪਰ ਇਸ ਇਲਾਕੇ ਦੇ ਵਿੱਚ ਰੇਲਿੰਗ ਨਾ ਹੋਣ ਕਰਕੇ ਕੋਈ ਹਾਦਸਾ ਨਾ ਹੋਵੇ, ਇਸ ਕਰਕੇ ਸਥਾਨਕ ਲੋਕਾਂ ਵੱਲੋਂ ਪ੍ਰਸ਼ਾਸਨ ਅੱਗੇ, ਮੰਡੀ ਬੋਰਡ ਅੱਗੇ ਮੰਗ ਕੀਤੀ ਜਾ ਰਹੀ ਹੈ ਕਿ ਇਸ ਇਲਾਕੇ ਦੇ ਵਿੱਚ ਰੇਲਿੰਗ ਬਣਾਈ ਜਾਵੇ ਤਾਂ ਕਿ ਕੋਈ ਹਾਦਸਾ ਨਾ ਹੋ ਸਕੇ। ਅੰਦਾਜ਼ੇ ਕਿ ਇਸ ਤੋਂ ਪਿਛਲੀ ਜਿਹੜਾ ਜਿਹੜੀ ਪੁਲੀ ਹੈਗੀ, ਉਸ ਪੁਲੀ ਦੇ ਵਿੱਚ ਟਰੈਕਟਰ ਡਿੱਗ ਗਿਆ ਸੀਗਾ ਤਾਂ ਬੜੀ ਮੁਸ਼ੱਕਤ ਦੇ ਨਾਲ ਜਿਹੜਾ ਬਾਹਰ ਕੱਢਿਆ ਗਿਆ ਸੀਗਾ, ਪਰ ਹਾਲੇ ਤੱਕ ਮੰਡੀ ਬੋਰਡ ਵੱਲੋਂ ਇਸ ਇਲਾਕੇ ਦੇ ਵਿੱਚ ਰੇਲਿੰਗ ਜਿਹੜੀ ਨਹੀਂ ਲਗਾਈ ਗਈ, ਜਿਸ ਕਰਕੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਸਥਾਨਕ ਲੋਕਾਂ ਦੇ ਨਾਲ, ਕੀ ਕੁਝ ਕਹਿਣਾ ਉਹਨਾਂ ਦਾ ਇਸ ਸਮੱਸਿਆ ਦੇ ਬਾਰੇ।
ਨਮਸਤੇ ਸਰ, ਮੇਰਾ ਨਾਮ ਦਕਸ਼ ਹੈ, ਮੈਂ ਨਾਲ ਕਲਿਆਰੀ ਪਿੰਡ ਦਾ ਹਾਂ। ਤੇ ਸਰ, ਜਿੱਦਾਂ ਆਪਾਂ ਰੋਜ਼ ਸੈਰ ਵਗੈਰਾ ਕਰਨੇ ਆ, ਤੇ ਸਰ ਇਹ ਦੇਖੋ ਰੇਲਿੰਗ ਵਗੈਰਾ ਕੋਈ ਨਹੀਂ ਲੱਗੀ, ਧੁੰਦਾਂ ਦੇ ਦਿਨ ਆਉਣ ਵਾਲੇ ਆ ਤੇ ਕਾਫੀ ਖਤਰਾ ਬਣ ਜਾਂਦਾ ਹੈ। ਜਿੱਦਾਂ ਕਿ ਹੁਣ ਧੁੰਦ ਪੈ ਗਈ ਹੈ ਸਵੇਰੇ, ਹੁਣ ਪੈ ਵੀ ਕਰਦੀ ਹੈ, ਇੱਦਾਂ ਗੱਡੀ ਗੁੱਡੀ ਆਉਂਦੀ ਹੈ, ਬੰਦੇ ਪੈਦਲ ਵੀ ਦੌੜ ਵਗੈਰਾ ਲਾਉਂਦੇ ਆ ਤੇ ਬਹੁਤ ਖਤਰਾ ਹੋ ਜਾਂਦਾ। ਇੱਥੇ ਦੇਖੋ ਕਿੰਨਾ ਡੂੰਘਾ ਨਾਲਾ ਆ। ਤੇ ਮੇਰੀ ਬੇਨਤੀ ਹੈ ਕਿ ਇੱਥੇ ਰੇਲਿੰਗ ਵਗੈਰਾ ਕਰੀ ਜਾਏ, ਫੁੱਲ ਸੇਫਟੀ ਰੱਖੀ ਜਾਏ। ਧੰਨਵਾਦ।
ਪਹਿਲਾ ਹਾਦਸਾ ਵੀ ਹੋਇਆ ਤੇ?
ਨਹੀਂ ਸਰ, ਪਹਿਲਾ ਹਾਦਸਾ ਨਹੀਂ, ਪਰ ਬਹੁਤ ਟਾਈਮ ਤੋਂ ਦਾ ਹੁੰਦਾ ਹੁੰਦਾ ਬਚਿਆ ਆ, ਤੇ ਆਪਾਂ ਰਿਸਕ ਕਿਉਂ ਲੈਣਾ, ਇਸ ਲਈ ਇੱਥੇ ਰੇਲਿੰਗ ਰੇਲਿੰਗ ਲਵਾਇਆ ਜਾਏ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਸਮੱਸਿਆ ਆ ਰਹੀ ਹੈ ਇਸ ਇਲਾਕੇ ਵਿੱਚ?
ਨਹੀਂ, ਸਮੱਸਿਆ ਇਸ ਕਰਕੇ ਇਹ ਆ ਰਹੀ ਆ ਕਿ ਜਿਹੜਾ ਤਿੰਨ ਨੰਬਰ ਤੋਂ ਰੱਖ ਕੇ ਤੇ ਆਪਣੇ ਛੇ ਨੰਬਰ ਤੱਕ ਰੋਡ ਜਿਹੜਾ ਮਲਕਪੁਰ ਤੱਕ ਜਿਹੜਾ ਰੋਡ ਆ ਵੀ ਮੰਡੀ ਬੋਰਡ ਨੇ ਤੇ ਬਣਾ ਦਿੱਤਾ। ਅੱਛਾ, ਇਹਦੇ ਵਿੱਚ ਤਿੰਨ ਜਗ੍ਹਾ ਤੇ ਇਹੋ ਜਿਹੀ ਪੋਜੀਸ਼ਨ ਹੈ ਕਿ ਉਹ ਨਾਲੇ ਡੂੰਘੇ ਨੇ, ਟੋਏ ਪਏ ਆ ਤੇ ਉਹਦਾ ਕੋਈ ਸਾਰ ਨਹੀਂ ਲਈ, ਜਦ ਕਿ ਰਾਹੀ ਆਉਂਦੇ ਜਾਂਦੇ ਸੱਜਣ ਉੱਥੇ ਮੋਟਰਸਾਈਕਲ ਹਾਦਸਾ ਹੋਣ ਦਾ ਡਰ ਆ। ਤੇ ਮਿਹਰਬਾਨੀ ਕਰਕੇ ਕਿ ਇਹਨੂੰ ਬਣਾਇਆ ਜਾਏ, ਪ੍ਰਸ਼ਾਸਨ ਨੂੰ ਚਾਹੀਦਾ ਕਿ ਇਸ ਪਾਸੇ ਧਿਆਨ ਦਿੱਤਾ ਜਾਵੇ। ਹਾਂ।
ਰੇਲਿੰਗ
ਤੇ ਉਹ ਨਾਲ ਜਿਹੜੇ ਰੇਲਿੰਗ ਆ, ਉਹ ਲੱਗਣੀ ਚਾਹੀਦੀ ਹੈ, ਨਾਲ ਡੰਗੇ ਬਣਨੇ ਚਾਹੀਦੇ ਨੇ ਤਾਂ ਕਿ ਹਾਦਸਾ ਹੋਣ ਤੋਂ ਬਚ ਸਕੀਏ।
ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਨਾਲਿਆਂ ਦੇ ਉੱਪਰ ਰੇਲਿੰਗ ਨਹੀਂ ਹੈਗੀ, ਆਏ ਦਿਨ ਹਾਦਸੇ ਉੱਤੇ ਹੁੰਦੇ ਹੈਗੇ ਆ, ਕੀ ਕਹਿਣਾ ਚਾਹੁੰਦੇ?
ਦੇਖੋ, ਚਾਰ ਨੰਬਰ ਤੋਂ ਲੈ ਕੇ ਮਲਕਪੁਰ ਤੱਕ ਲਿੰਕ ਰੋਡ ਜਿਹੜਾ ਮੰਡੀ ਬੋਰਡ ਨੇ ਅੱਜ ਤੋਂ ਕੋਈ ਦੋ ਸਾਲ ਪਹਿਲਾਂ ਬਣਾਇਆ ਸੀ, ਜਿਹਦੇ ਉੱਪਰ ਇੱਕ ਈਦਗਾਹ ਨੂੰ ਮਤਲਬ ਕਹਿੰਦਾ ਰੋਡ ਜਾਂਦਾ ਆ, ਮਤਲਬ ਕਟਿੰਗ ਹੋ ਗਏ, ਉਹਦੇ ਉੱਤੇ ਵਗਣਾ ਪ੍ਰੋਪਰ ਵਗਣਾ ਜਿਹੜਾ ਨਾਲਾ ਸੀ ਨਾ ਦੇ ਉਹਦੇ ਉੱਪਰ ਮਤਲਬ ਵੀ ਇਹਨਾਂ ਨੇ ਡੰਗਾ ਲਾਇਆ, ਪੂਰਾ ਥੱਲੇ ਛੱਡ ਦਿੱਤਾ, ਨਾ ਰੇਲਿੰਗ ਲਾਈ। ਦੂਜਾ ਜਿਹੜਾ ਸੂਆ ਪੁਰਾਣਾ ਕੇ ਟਾਈਮ ਤੇ ਹੁੰਦਾ ਸੀ, ਉਹਨੂੰ ਅੱਜ ਵੀ ਪਾਣੀ ਘਰਾਟਾਂ ਨੂੰ ਸ਼ਿਫਟ ਹੋ ਕੇ ਜਾਂਦਾ ਸੀ, ਉਹਦੇ ਤੇ ਵੀ ਇਹਨਾਂ ਨੇ ਰੇਲਿੰਗ ਨਹੀਂ ਲਾਈ। ਇੱਕ ਮਤਲਬ ਕਹਿੰਦਾ ਬਾਦਲ ਲਾੜੀ ਨੂੰ ਜਾਂਦਾ। ਅੱਗੇ ਜਿੱਦਾਂ ਧੁੰਦਾਂ ਦੇ ਦਿਨ ਆ ਰਹੇ ਆ, ਕੋਈ ਵੀ ਹਾਦਸਾ ਹੋ ਸਕਦਾ, ਲੇਕਿਨ ਦੋ ਸਾਲ ਬਾਅਦ ਵੀ ਮੰਡੀ ਬੋਰਡ ਨੇ ਇਹਦੇ ਵੱਲ ਧਿਆਨ ਕੋਈ ਨਹੀਂ ਕੀਤਾ। ਇਹਦੇ 'ਚ ਬਹੁਤ ਹੀ ਨਿਕੰਮੀ ਸਰਕਾਰ ਦੇ ਮਤਲਬ ਕਹਿੰਦਾ ਮਹਿਕਮੇ ਦੀ ਕਾਰਗੁਜ਼ਾਰੀ ਆ। ਇਹਦੇ ਤੇ ਮਹਿਕਮੇ ਨੂੰ ਮਤਲਬ ਕਹਿੰਦਾ ਫੌਰਨ ਮਤਲਬ ਕਹਿੰਦਾ ਐਕਸ਼ਨ ਲੈ ਕੇ ਤੇ ਇਸ ਕੰਮ ਨੂੰ ਕੰਪਲੀਟ ਕਰਨਾ ਚਾਹੀਦਾ ਤਾਂ ਕਿ ਕੋਈ ਵੀ ਹਾਦਸਾ ਨਾ ਹੋ ਸਕੇ।